ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਬੜੇ ਨਿਆਰੇ ਕੌਤਕ ਰਚਿਆ ਕਰਦੇ ਸਨ। ਪਟਨਾ ਸਾਹਿਬ ਵਿਖੇ ਮਹਾਰਾਜ ਜੀ ਬਾਲ ਅਵਸਥਾ ਦੇ ਵਿੱਚ ਸਨ। ਮਾਤਾ ਗੁਜਰੀ ਜੀ ਨੂੰ ਕਿਸੇ ਸਿੱਖ ਪ੍ਰੇਮੀ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਲਈ ਇੱਕ ਕੰਗਣਾਂ ਦੀ ਜੋੜੀ ਭੇਟ ਕੀਤੀ। ਉਹ ਕੰਗਣ ਸੋਨੇ ਦੇ ਸਨ। ਮਾਤਾ ਜੀ ਨੇ ਬਾਲਕ ਗੋਬਿੰਦ ਰਾਏ ਜੀ ਨੂੰ ਸੋਨੇ ਦੇ ਕੰਗਣ ਪਹਿਨਾਏ। ਸਤਿਗੁਰਾਂ ਨੇ ਉਹ ਕੰਗਣ ਪਹਿਨੇ ਤੇ ਮਹਾਰਾਜ ਜੀ ਆਪਣੇ ਸਾਥੀਆਂ ਨਾਲ ਨਦੀ ਦੇ ਕਿਨਾਰੇ ਖੇਡਿਆ ਕਰਦੇ ਸਨ। ਸਤਿਗੁਰੂ ਮਹਾਰਾਜ ਜੀ ਜਦੋਂ ਨਦੀ ਦੇ ਕਿਨਾਰੇ ਖੇਡਣ ਗਏ, ਜਿਹੜੇ ਉਹਨਾਂ ਦੇ ਸਾਥੀ ਸਨ ਸਤਿਗੁਰਾਂ ਦੇ, ਉਹ ਨਦੀ ਦੇ ਵਿੱਚ ਪੱਥਰ ਸੁੱਟ ਰਹੇ ਸਨ ਅਤੇ ਇੱਟੇ ਰੋੜੇ ਨਦੀ ਦੇ ਵਿੱਚ ਮਾਰ ਰਹੇ ਸਨ। ਸਤਿਗੁਰੂ ਮਹਾਰਾਜ ਜੀ ਨੇ ਆਪਣਾ ਇੱਕ ਕੰਗਣ ਉਤਾਰਿਆ। ਉਸ ਸੋਨੇ ਦੇ ਕੰਗਣ ਨੂੰ ਸਤਿਗੁਰੂ ਮਹਾਰਾਜ ਜੀ ਨੇ ਪੱਥਰ ਦੀ ਨਿਆਈਂ ਨਦੀ ਦੇ ਵਿੱਚ ਸੁੱਟ ਦਿੱਤਾ। ਜਦੋਂ ਖੇਡ ਕੇ ਮਹਾਰਾਜ ਜੀ ਆਪਣੇ ਕੌਤਕ ਰਚਦੇ ਹੋਏ, ਕੌਤਕ ਰਚ ਕੇ ਵਾਪਸ ਘਰ ਗਏ, ਮਾਤਾ ਜੀ ਅਤੇ ਮਾਮਾ ਕਿਰਪਾਲ ਚੰਦ ਜੀ ਨੇ ਪੁੱਛਿਆ, ਮਾਤਾ ਗੁਜਰ ਕੌਰ ਜੀ ਅਤੇ ਮਾਮਾ ਕਿਰਪਾਲ ਚੰਦ ਜੀ ਨੇ, ਕਹਿੰਦੇ ਤੁਸੀਂ ਕੰਗਣ ਕਿੱਥੇ ਗਵਾ ਆਏ ਹੋ? ਸਤਿਗੁਰੂ ਮਹਾਰਾਜ ਜੀ ਚੁੱਪ ਰਹੇ। ਜਦੋਂ ਵਾਰ-ਵਾਰ ਪੁੱਛਿਆ ਉਹਨਾਂ ਨੇ, ਸਤਿਗੁਰੂ ਮਹਾਰਾਜ ਜੀ ਮਾਮਾ ਕਿਰਪਾਲ ਚੰਦ ਅਤੇ ਮਾਤਾ ਗੁਜਰ ਕੌਰ ਜੀ ਨੂੰ ਲੈ ਕੇ ਗੰਗਾ ਦੇ ਕੰਢੇ ਆ ਗਏ। ਸਤਿਗੁਰੂ ਮਹਾਰਾਜ ਜੀ ਨੇ ਆਖਿਆ ਕਿ ਮੈਂ ਆਪ ਜੀ ਨੂੰ ਦੱਸਦਾ ਹਾਂ ਕਿ ਕੰਗਣ ਕਿੱਥੇ ਹੈ। ਮਹਾਰਾਜ ਜੀ ਨੇ ਜਿੱਥੇ ਪਹਿਲਾ ਕੰਗਣ ਸੁੱਟਿਆ ਸੀ, ਮਹਾਰਾਜ ਜੀ ਨੇ ਉੱਥੇ ਹੀ ਦੂਜਾ ਕੰਗਣ ਉਤਾਰ ਕੇ ਸੁੱਟ ਦਿੱਤਾ ਕਿ ਇੱਥੇ ਸੁੱਟਿਆ ਹੈ। ਮਹਾਰਾਜ ਜੀ ਨੇ ਇਹ ਕੌਤਕ ਇਸ ਕਰਕੇ ਰਚਿਆ ਕਿ ਸਿੱਖ ਦੇ ਅੰਦਰ ਲਾਲਚ ਦੀ ਭਾਵਨਾ ਨਾ ਆਵੇ। ਮਹਾਰਾਜ ਜੀ ਇਸ ਤਰ੍ਹਾਂ ਅਚਰਜ ਕੌਤਕ ਰਚਿਆ ਕਰਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।